ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਾਛੀਕੇ ਤੋਂ ਕਵਰ ਕਰਾਂਗੇ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਜਿਹੜਾ ਮੋਗੇ ਤੋਂ ਵਾਇਆ ਬਰਨਾਲੇ ਨੂੰ ਜਾ ਰਿਹਾ ਜੀ ਪੱਖੋ ਕੈਂਚੀਆਂ ਨੂੰ, ਉਹਦੇ ਉੱਤੇ ਇਹ ਪਿੰਡ ਆ ਗਿਆ। ਠੀਕ ਹੈ ਜੀ। ਤੇ ਅੱਜ ਤੁਹਾਨੂੰ ਲੋਕਲ ਵੀਡੀਓ ਦਿਖਾਵਾਂ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਬਰੀਡਰ ਮੱਝਾਂ ਅੱਜ ਤੁਹਾਨੂੰ ਪੂਰੀਆਂ ਜਾਤ ਵਾਲੀਆਂ ਮੱਝਾਂ ਦਿਖਾਵਾਂਗੇ। ਕਦੋਂ ਕਿ ਇਹਨਾਂ ਦੀ ਕੀ ਡਿਟੇਲ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਫੁੱਲ ਤੁਸੀਂ ਜਾਣਕਾਰੀ ਲੈ ਕੇ ਫਿਰ ਸੌਦਾ ਕਰਨਾ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂ, ਠੀਕ ਠਾਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆ ਜੀ ਸਤਾਨਵੇਂ ਅੱਠ ਸੌ ਸਤਾਰਾਂ ਚੁਰੰਜਾ ਨੌ ਉਣਹੱਤਰ।
ਹੂੰ ਚੁਰੰਜਾ ਨੌ ਉਣਹੱਤਰ। ਪਿੰਡ ਆਪਣਾ ਜੀ?
ਹਾਂ, ਪਿੰਡ ਮਾਸੀਕੇ, ਮੋਗਾ, ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਆਪਾਂ ਨੂੰ ਆ ਗਿਆ ਮੋਗਾ, ਤਹਿਸੀਲ ਆ ਗਈ ਨਿਹਾਲ ਸਿੰਘ ਵਾਲਾ।
ਇਹ ਮੋਗੇ ਦੇ ਬਰਨਾਲੇ ਦੇ ਅਖੀਰਲਾ ਪਿੰਡ ਆ ਆਪਣਾ।
ਓਕੇ ਜੀ। ਇਹ ਜਿਹੜਾ ਬਾਇਆ ਬਰਨਾਲਾ ਜਾ ਰਿਹਾ ਮੋਗੇ ਤੋਂ, ਵੱਡਾ ਹਾਈਵੇ ਉੱਤੇ ਉਹਦਾ ਪਿੰਡ ਆ।
ਹਾਂ, ਮੋਗੇ ਤੋਂ ਬਰਨਾਲੇ ਜਾਂਦੇ ਆ, ਹਾਈਵਾ ਉੱਤੇ ਪਿੰਡ ਆ ਹਾਈਵੇ ਦੇ, ਦਾਣਾ ਮੰਡੀ ਚ ਘਰ ਹੈ।
ਓਕੇ ਜੀ। ਤੇ ਬਾਈ ਜੀ ਜਿਹੜੀਆਂ ਆਪਾਂ ਦੇਖੀ ਨੇ ਜਾਨਵਰ ਆਪਣੇ ਨੀਲੀ ਰਾਵੀ ਦੀ ਕੈਟਾਗਰੀ ਚ ਫੁੱਲ ਪ੍ਰੋਪਰ ਜਾਤ ਦੇ ਵਿੱਚ, ਤੇ ਆਪਣੀਆਂ ਘਰ ਦੀਆਂ, ਇਹ ਤਾਂ ਗੱਲ ਦਾ ਪਤਾ ਹੀ ਆ ਹਨਾ।
ਹਾਂ ਜੀ, ਹਾਂ ਜੀ,
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਨੇ ਵੱਡੀ ਜੀ, ਕਿਹੜਾ ਸੂਆ?
ਹਾਂ ਜੀ। ਇਹ ਜੀ ਸੂਆ ਚੌਥੇ ਸੂਣੀ ਆ ਹੁਣ।
ਚੌਥੇ ਸੂਏ ਸੂਣੇ, ਕਿੰਨੇ ਦਿਨ ਬਾਕੀ ਆ ਇਹਦੇ ਜੀ?
ਇਹਦੇ ਜੀ ਸਵਾ ਡੇਢ ਮਹੀਨਾ ਰਹਿੰਦਾ
ਸਵਾ ਤੋਂ ਡੇਢ ਮਹੀਨਾ ਇਹਦਾ ਬਾਕੀ ਆ।
ਬਾਕੀ ਆ।
ਤੇ ਕਿੰਨਾ ਕੁ ਬਾਈ ਇਹਦਾ ਦੁੱਧ ਕੱਢਿਆ ਹੋਇਆ?
ਇਹਦਾ ਦੁੱਧ ਜੀ ਅਸੀਂ ਅਠਾਰਾਂ ਲੀਟਰ ਚੋਇਆ।
ਹੁਣ ਇਹਦੇ ਅੱਗੇ ਕੀ ਲੱਗਿਆ ਵਾ ਸੀਮਨ?
ਅੱਗੇ ਜੀ ਆਪਣਾ ਸਰਕਾਰੀ ਡਾਕਟਰ ਦਾ ਹੀ ਭਰਿਆ ਪਿਆ, ਨੀਲੀ ਰਾਵੀ ਦੇ।
ਨੀਲੀ ਰਾਵੀ ਤੋਂ ਹੀ ਕੰਮ। ਤੇ ਇੱਕ ਹੋਰ ਦੱਸ ਦਿਓ, ਭਾਰ ਪਿੱਛੇ ਥਣਾਂ ਦੀ ਸਭ ਓਕੇ ਹੈ?
ਓਕੇ ਆ ਜੀ।
ਖੋਲੋ ਜੀ, ਤੋਰਾ ਕਰਾ ਦਈਏ ਚੈੱਕ ਇਹਨੂੰ।
ਹਾਂ,
ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਮਹੀਨਾ ਸਵਾ ਮਹੀਨਾ ਰਹਿੰਦਾ।
ਇਹ ਜੀ ਆਪਾਂ ਦੱਸ ਵੀ ਦਿੰਨੇ ਆ, ਆਪਣਾ ਲੇਲ ਵਾਲਾ ਮੁੰਡਾ ਜਿਹੜਾ ਗੱਗੀ ਆ, ਉਹ ਤੋਂ ਮੈਂ ਪਹਿਲੇ ਸੂਏ ਮੈਂ ਲਈ ਸੀ, ਮਗਰ ਉਹ ਕੱਟੀ ਆਈ ਸੀ ਝੋਟੀ।
ਅੱਛਾ ਅੱਛਾ। ਮਗਰ ਕੱਟੀ ਉਹ ਵੀ ਵੇਚਣੀ ਆ ਹੁਣ ਨਾਲ।
ਹਾਂ
ਤੇ ਲੇਬਰ ਦੀ ਸਮੱਸਿਆ ਹੁਣ, ਸਮਾਈ ਦੀ ਸਮੱਸਿਆ ਸਿਰਫ, ਹੋਰ ਕੋਈ ਚੱਕਰ ਨਹੀਂ, ਤਾਂ ਹੀ ਪਹਿਲੇ ਵਿਕਾਊ ਕੀਤੀ।
ਹਾਂ, ਸਮਾਈ ਦੀ ਸਮੱਸਿਆ ਜੀ। ਹਾਂ, ਉਹ ਮੈਂ ਆਂਦਾ ਜੀ ਕੋਈ ਬਰੀਡਰ ਸਾਂਭ ਲੂਗਾ ਉਹ।
ਹੂੰ।
ਤੇ
ਤੇ ਵੱਡੇ ਕੱਦ ਕਾਠ ਦੀ ਆ ਗਈ ਜੀ। ਮਹੀਨਾ ਕਿੰਨੇ ਦਿਨ ਰਹਿੰਦੇ ਇਹਦੇ ਜੀ?
ਇਹਦਾ ਸਵਾ ਆਪਣਾ ਡੇਢ ਕੁ ਮਹੀਨਾ ਰਹਿੰਦਾ ਜੀ।
ਡੇਢ ਮੰਨ ਲਓ।
ਹਾਂ
ਤੇ ਚੈੱਕ ਵੀ ਤੁਸੀਂ ਕਰਾ ਕੇ ਲਿਜਾ ਸਕਦੇ ਆ। ਦੇਖੋ ਲੈ ਚਲੋ ਬਈ, ਕਿਸੇ ਵੀ ਵੀਰ ਨੇ ਸਾਂਭਣ ਵਾਸਤੇ ਲੈਣੀ ਹੈ, ਡੇਢ ਮਹੀਨਾ ਰਹਿੰਦਾ, ਅਠਾਰਾਂ ਕਿਲੋ ਦੁੱਧ ਬਾਈ ਕਹਿੰਦੇ ਇਹਦਾ ਕੱਢਿਆ ਵਾ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ, ਜਿਵੇਂ
ਵੱਡੇ ਕੱਦ ਕਾਠ ਦੀ ਆ ਗਈ, ਪਿਓਰ ਨੀਲੀ ਰਾਵੀ ਦੇ ਕਰੈਕਟਰ ਦੇ ਵਿੱਚ ਆ ਗਈ। ਚੌਥੀ ਵਾਰ ਸੂ ਰਹੀ ਹੈ ਜੀ, ਤਿੰਨ ਸੂਏ ਬਾਈਆਂ ਦੇ ਕੋਲੇ ਦੁੱਧ ਦਾ ਦਿੱਤਾ ਹੋਇਆ। ਆਹ ਦੇਖੋ ਜੀ। ਤੇ ਝੋਲੀ ਝਾਲੀ ਜਦੋਂ ਨੂੰ ਕਰਮ ਆਈ ਨੇ ਤਿਆਰ ਹੋਣਾ, ਵੱਡੀ ਝੋਲੀ ਇਹਨੇ ਤਿਆਰ ਕਰਕੇ ਤੇ ਫੇਰ ਇਹਨੇ ਕਰਮ ਆਈ ਨੇ ਬੱਚਾ ਦੇਣਾ। ਤੇ ਡਿਮਾਂਡ ਕੀ ਆ ਗਈ ਜੀ ਇਹਦੀ?
ਐਡਵਾਂਸ ਜੀ ਇਹਦੀ ਇੱਕ ਲੱਖ ਸੱਤਰ ਹਜ਼ਾਰ।
ਮਾਨਤਾਨ ਮੌਕੇ ਤੇ ਹੋ ਜਾਊਗਾ ਜੀ?
ਹਾਂ, ਹੋ ਜੂ।
ਤੇ ਹੁਣ ਜਿਹੜੀ ਆਪਾਂ ਦੇਖੀ ਜਾਂਦੇ ਹਾਂ ਅੰਕਲ ਜੀ ਦੋ ਨੰਬਰ ਤੇ ਝੋਟੀ, ਇਸੇ ਦੀ ਧੀ ਆ ਗਈ ਹਨਾ।
ਇਸ ਇਹਦੀ ਪਹਿਲੇ ਸੂਏ ਦੀ ਧੀ ਆ ਜੀ।
ਤੇ ਕਿੰਨੇ ਚਿਰ ਦੀ ਇਹਦੀ ਉਮਰ ਹੋ ਗਈ ਜੀ?
ਇਹਦੀ ਜੀ ਸਾਢੇ ਤਿੰਨ ਸਾਲ ਦੀ ਉਮਰ ਹੋ ਗਈ।
ਸਾਢੇ ਤਿੰਨ ਸਾਲ ਦੀ ਇਹਦੀ ਉਮਰ ਹੋ ਚੁੱਕੀ ਆ।
ਹਾਂ,
ਤੇ ਬਾਈ ਬੱਚਾ ਇਹਨੇ ਦਿੱਤਾ ਪਹਿਲਾਂ?
ਇਹਨੇ ਜੀ ਆਪਣਾ ਪੰਜ ਕੁ ਮਹੀਨੇ ਦਾ ਬੱਚਾ ਐਕਸਪਾਇਰ ਹੋ ਗਿਆ ਸੀ।
ਤੇ ਫਿਰ ਦੁੱਧ ਤੇ ਲੱਗ ਗਈ ਸੀ ਕੁਛ ਨਾ ਕੁਛ ਦੇਣ?
ਨਹੀਂ ਜੀ,
ਦੁੱਧ ਤੇ ਨਹੀਂ ਲੱਗੀ ਤੇ ਥਣ ਥੁਣ ਪੂਰੇ ਕੱਢੀ ਫਿਰਦੀ ਆ।
ਥਣ ਤੇ ਜੀ ਉਹ ਬੱਚਾ ਮੂੰਹ ਮਾਰਦਾ ਰਿਹਾ ਮਾੜਾ ਮੋਟਾ, ਤੇ ਕਹਿੰਦੇ ਸੀ ਵੀ ਖਿੱਚਣ ਲੱਗ ਜਾਓ, ਪਰ ਥੱਲੇ ਹੈ ਹੀ ਨਹੀਂ ਸੀ ਕੁਛ।
ਓਕੇ, ਤੇ ਹੁਣ ਇਹ ਗੱਭਣ ਹੈਗੀ ਆ ਕਿ ਨਹੀਂ ਹੈਗੀ?
ਗੱਭਣ ਜੀ ਇਹ ਅੱਜ ਟੀਕਾ ਭਰਾਉਣਾ।
ਅੱਛਾ, ਓਕੇ, ਖਾਲੀ ਮੰਨ ਕੇ ਅਗਲਾ ਲੈ ਸਕਦਾ।
ਹਾਂ, ਜੇ ਕੋਈ ਲਿਜਾ ਕੇ ਭਰਾ ਵੀ ਸਕਦਾ, ਆਪਦਾ ਭਰਾ ਸਕਦਾ।
ਓਕੇ
ਪਹਿਲਾਂ ਦਵਾਈ ਧਰਾ ਭਰਾਤੀ ਤੇ ਪਹਿਲਾਂ ਹੀਟ 'ਚ ਆ ਗਈ ਸੀ, ਤੇ ਹੁਣ ਅੱਜ ਫੇਰ ਕੱਲ ਦੀ ਹੀਟ 'ਚ।
ਓਕੇ ਓਕੇ ਜੀ, ਓਕੇ ਜੀ, ਖੋਲੋ ਜੀ, ਇਹਦਾ ਵੀ ਤੋਰਾ ਕਰਾ ਦਈਏ ਚੈੱਕ। ਫੁੱਲ ਕਰੈਕਟਰ ਦੇ ਵਿੱਚ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਬਾਈਆਂ ਦਾ ਕਹਿਣਾ ਸਿਰਫ ਸਾਢੇ ਤਿੰਨ ਸਾਲ ਦੀ ਇਹਦੀ ਉਮਰ ਹੈਗੀ ਤੇ ਤੋਰਾ ਵਗੈਰਾ ਪੂਰਾ ਇੱਕ ਨੰਬਰ ਆ ਜੀ। ਤੇ ਬਾਕੀ ਦੀ ਗੱਲ ਤੁਸੀਂ ਕੱਲੀ ਕੱਲੀ ਜਾਣਕਾਰੀ ਲੈ ਕੇ ਫਿਰ ਸੌਦਾ ਕਰਨਾ। ਕਿਸੇ ਵੀ ਵੀਰ ਨੇ ਘਰ ਸਾਂਭਣ ਵਾਸਤੇ ਚੰਗੀ ਬਰੀਡਰ, ਸਾਢੇ ਤਿੰਨ ਸਾਲ ਦੀ ਬਾਈ ਕਹਿੰਦੇ ਇਹਦੀ ਉਮਰ ਕਨਫਰਮ ਹੈਗੀ, ਕਿਉਂਕਿ ਘਰੇ ਪਾਲੀ ਵੀ ਆ, ਨਾਸ ਨੂਸ ਪੂਰੀ ਬੱਗੀ ਆ। ਫੁੱਲ ਜਾਣਕਾਰੀ ਤੁਸੀਂ ਫੋਨ ਦੇ ਉੱਤੇ ਲੈ ਕੇ ਫਿਰ ਸੌਦਾ ਕਰ ਲਿਓ ਜੀ। ਤੇ ਆਪਾਂ ਜਿੰਨੀ ਕੁ ਜਾਣਕਾਰੀ ਆਪਾਂ ਨੂੰ ਸਮਝ ਸੀ ਤੁਹਾਨੂੰ ਆਪਾਂ ਦਿਖਾਤੀ ਆ, ਜ਼ਿਆਦਾ ਸਮਝ ਵਾਲਾ ਬੰਦਾ ਆਪਦੀ ਸਮਝ ਨਾਲ ਖਰੀਦ ਸਕਦਾ ਗਾ। ਆਹ ਦੇਖੋ ਜੀ, ਤੇ ਇਹਦੀ ਕੀ ਡਿਮਾਂਡ ਆ ਗਈ ਬਾਪੂ ਜੀ?
ਇਹਦੀ ਵੀ ਇੱਕ ਸੱਤਰ ਹੀ ਲਵਾਂਗੇ।
ਇੱਕ ਸੱਤਰ।
ਹਾਂ, ਲੇਲ ਵਾਲੇ ਜੇ ਕਿਸੇ ਨੇ ਪੁੱਛਣਾ, ਲੇਲ ਵਾਲੇ ਮੁੰਡੇ ਗੱਗੀ ਤੋਂ ਮੈਂ ਮੈਂ ਪਹਿਲੇ ਸੂਏ ਲਿਆਇਆ ਸੀ, ਉਹਦੇ ਮਗਰ ਕੱਟੀ ਲਈ ਸੀ, ਆਈ ਸੀਗੀ, ਤੇ ਉਦੋਂ ਉਹ ਕਹਿੰਦਾ ਵੀ ਸੀ ਬਾਬਾ ਮੈਨੂੰ ਕੱਟੀ ਛੱਡ ਜਾ।
ਮਾਨ ਸਨਮਾਨ। ਓਕੇ ਜੀ, ਹੂੰ
ਮੈਂ ਕਿਹਾ ਕੱਟੀ ਦਾ ਮਾਰਾ ਮੈਂ ਲੈਣਾ, ਤੇ ਹੁਣ ਸਾਂਭਣ ਦੀ ਸਮੱਸਿਆ ਆਉਂਦੀ ਹੈ।
ਓਕੇ ਓਕੇ ਜੀ, ਮਗਰ ਆਈ ਸੀ। ਓਕੇ, ਦੋ ਜਾਨਵਰ ਤੁਹਾਨੂੰ ਪੂਰੇ ਟੌਪ ਦੇ ਦਿਖਾਇਆ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਤੇ ਨੰਬਰ ਬਾਪੂ ਜੀ ਫੇਰ ਬੋਲਿਓ।
ਸਤਾਨਵੇਂ ਅੱਠ ਸੌ ਸਤਾਰਾਂ ਚੁਰੰਜਾ ਨੌ ਉਣਹੱਤਰ।
ਹੂੰ ਚੁਰੰਜਾ ਨੌ ਉਣਹੱਤਰ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ। ਕਰ ਲਿਓ ਬਾਈ ਨਾਲ ਸੰਪਰਕ। ਦੋ ਜਾਨਵਰ ਸੀ ਟੌਪ ਦੇ, ਦੋਨੇ ਤੁਹਾਨੂੰ ਦਿਖਾਤੇ ਆ। ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਜ਼ਿਆਦਾ ਜਾਣਕਾਰੀ ਸਾਰੀ ਫੋਨ ਦੇ ਉੱਤੇ ਲੈਣੀ ਹੈ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ।